ਤੇ ਭਰਾਵੋ, ਅਫਸਰਾਂ ਨੇ ਹੁਣ ਬਈ ਆਹ ਕਾਰਵਾਈ ਕਰੀ ਹੈ ਤੇ ਇਹਦੇ ਵਿੱਚ ਅੱਜ ਰਾਤ ਨੂੰ ਦੇਖਦੇ ਹਾਂ ਕੀ ਆ। ਕੱਲ੍ਹ ਤਾਂ ਸਿਰਫ ਇੱਕ ਕੁੱਤਾ ਫਸਿਆ ਹੈਗਾ ਤੇ ਕਿਉਂ ਕੁੱਤਾ ਮੀਟ ਦੀ ਸਮੈਲ ਲੈ ਕੇ ਆ ਗਿਆ। ਅੱਜ ਦੇਖੋ ਕੀ ਬਣਦਾ ਜਾਂ ਕਿਹੜੇ ਪਾਸੇ ਹੋ ਜਾਂਦਾ।
ਤੇ ਪਿੰਜਰੇ ਹੋਣੇ ਤਾਂ ਕਈ ਚਾਹੀਦੇ ਜੀ, ਜਿਵੇਂ ਮਹਿਕਮੇ ਵਾਲੇ ਦੇਖ ਰਹੇ ਆ ਜੀ।
ਹਾਂ।
ਤੇ ਵੀ ਜੇ ਸਾਨੂੰ ਇਹ ਕਹਿ ਰਹੇ ਵੀ ਜੇ ਸਾਨੂੰ ਲੋੜ ਪਈ ਕੱਲ੍ਹ ਨੂੰ, ਮੰਨ ਕੇ ਆਪਦੇ ਦੇਖਦੇ ਆ ਸਬੂਤ ਸਬਾਤ ਹੋਰ।
ਅੱਛਾ।
ਵੀ ਅਸੀਂ ਇਦੂੰ ਵੱਡਾ ਸਟੈਪ ਚੱਕਾਂਗੇ, ਪਿੰਜਰੇ ਹੋਰ ਵੀ ਲਾਵਾਂਗੇ।
ਹੋਰ ਚਾਹੀਦੇ ਜੀ, ਇਕੱਲੇ ਪਿੰਜਰੇ ਨਾਲ ਨਹੀਂ ਕੁਝ ਬਣਦਾ।
ਠੀਕ ਹੈ। ਮੰਨ ਲਓ ਇੱਥੇ 10-15 ਕਿੱਲੇ ਆਲੇ ਦੁਆਲੇ ਦੂਰ ਦੂਰ ਤੱਕ ਲਾਏ ਹੋਣ, ਹਨਾ। ਭਰਾਵੋ, ਅੱਜ ਫੇਰ ਬਈ ਆਪਾਂ ਦੂਜੇ ਦਿਨ ਉਸੇ ਜਗ੍ਹਾ ਤੇ ਆਏ ਆਂਗੇ ਜਿੱਥੇ ਬਈ ਸ਼ੇਰ, ਚੀਤਾ, ਬਾਘ ਜਾਂ ਕੋਈ ਹੋਰ ਆਪਾਂ ਕਹਿ ਦਈਏ ਵੀ ਖਤਰਨਾਕ ਜਾਨਵਰ ਹੋਣ ਦਾ ਸ਼ੱਕ ਆ, ਹਨਾ। ਤੇ ਇੱਥੇ ਜੰਗਲਾਤ ਮਹਿਕਮੇ ਦੇ ਵੀ ਜਿਹੜੇ ਅਧਿਕਾਰੀ ਨੇ, ਇਹ 24 ਘੰਟੇ ਤੈਨਾਤ ਨੇਗੇ। ਉਹ ਬਾਈ ਵੀ ਮਹਿਕਮੇ ਤੋਂ ਹੈਗਾ? ਠੀਕ ਹੈ। ਤਿੰਨ ਜਿਹੜੇ ਆਪਾਂ ਕਹਿ ਦਈਏ ਬਈ ਮੁਲਾਜ਼ਮ ਨੇ, ਉਹ ਇੱਥੇ 24 ਘੰਟੇ ਤੈਨਾਤ ਨੇ। ਤੇ ਨਾਲ ਇੱਧਰ ਸਾਡੇ ਬਾਈ ਜੀ ਬੈਠੇ ਨੇਗੇ। ਗਿੱਲ ਸਾਹਿਬ, ਹੋਰ ਠੀਕ ਹੋ ਜੀ? ਤੇ ਸਭ ਤੋਂ ਵੱਡੀ ਬਿਪਤਾ ਜਾਨ ਤੇ ਇਹਨਾਂ ਦੇ ਬਣੀ ਆ, ਕਿਉਂ ਇੱਧਰ ਇਹਨਾਂ ਦੀਆਂ ਮੱਕੀਆਂ ਆ ਜਾਂਦੀਆਂ ਨੇ, 24 ਘੰਟੇ ਖੇਤ ਆਉਣਾ। ਤੇ ਉਹ ਸਾਹਮਣੇ ਪਿੰਜਰਾ ਲਾਇਆ ਹੋਇਆ ਹੈਗਾ ਤੇ ਆਪਾਂ ਤੁਹਾਨੂੰ ਕੋਲੋਂ ਦਿਖਾ ਕੇ ਲਿਆਉਣਾ ਜੀ ਪਿੰਜਰਾ ਕਿਹੋ ਜਿਹਾ। ਆ ਜਾਓ ਬਾਈ ਮਾੜਾ ਜਿਹਾ ਨਾਲ। ਤੇ ਹੈ ਠੀਕ ਹੈ, ਠੀਕ ਹੈ, ਇੱਥੋਂ ਕਰ ਲੈਂਦੇ ਆ ਬਾਈ। ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਅੱਜ ਰੇਂਜਰ ਸਾਹਿਬ ਆਏ ਸੀਗੇ ਇੱਥੇ? ਆਏ ਨਹੀਂ ਹੈਗੇ ਅੱਜ, ਐਤਵਾਰ ਆ। ਠੀਕ ਹੈ। ਤੇ ਇਹ ਵੀ ਪੰਗਾ ਵੀ ਇਕੱਲਾ ਜਿਹੜਾ ਕਿਸਾਨ ਆ, ਇਹਦਾ ਨਾ ਕੋਈ ਐਤਵਾਰ ਆ, ਨਾ ਕੋਈ ਹੋਰ ਆ, ਕੋਈ ਵੀ ਸਰਕਾਰੀ ਮੁਲਾਜ਼ਮ ਆ, ਦੇਖ ਲਓ, ਉਹਨਾਂ ਦੇ ਐਤਵਾਰ ਵੀ ਨੇ, ਵੀਕਐਂਡ ਵੀ ਨੇ, ਛੁੱਟੀਆਂ ਵੀ ਨੇ, ਅੱਧੀ ਛੁੱਟੀ ਵੀ ਆ। ਤੇ ਚਲੋ ਤੁਹਾਨੂੰ ਆਪਾਂ ਇੱਥੋਂ ਹੀ ਦਿਖਾਉਣੇ ਆਗੇ। ਉਦੋਂ ਤਾਂ ਆਪਾਂ ਜ਼ਿਆਦਾ ਅੱਗੇ ਵਾਗੇ ਸੀਗੇ, ਬਿਲਕੁਲ ਕੋਲੋਂ ਦਿਖਾ ਕੇ ਲਿਆਏ ਵੀ ਜਿਹੜੀ ਮੱਕੀ ਦੇ ਵਿੱਚ ਖਦਸ਼ਾ ਗਾ। ਪਰ ਹੁਣ ਆਹ ਪਿੰਜਰਾ ਲਾਇਆ ਪਿਆ ਹੈਗਾ, ਇਹਦੇ ਵਿੱਚ ਮੁਰਗਾ ਵਗੈਰਾ ਅਜੇ ਟੰਗਿਆ ਨਹੀਂ ਹੈਗਾ। ਰਾਤ ਇਹ 'ਚ ਮੁਰਗਾ ਟੰਗਿਆ ਸੀ। ਤੇ ਪਰ ਸਾਡੀ ਇੱਕ ਮੰਗ ਆ ਗਈ, ਪਿੰਡ ਵਾਲੇ ਕਹਿੰਦੇ ਵੀ ਪਿੰਜਰਾ ਇੱਕ ਹੈਗਾ, ਵੀ ਪਿੰਜਰੇ ਕਈ ਹੋਣੇ ਚਾਹੀਦੇ ਹੈਗੇ। ਤੇ ਤੁਸੀਂ ਐਂ ਲਾ ਲਓ ਵੀ ਆਲੇ ਦੁਆਲੇ ਮੱਕੀਆਂ ਨੇ ਸਾਰੇ ਕਿਤੇ, ਹਨਾ, ਬਹੁਤ ਜ਼ਿਆਦਾ ਏਰੀਆ ਗਾ। ਤੇ ਉਧਰੋਂ ਨਹਿਰ ਆ ਗਈ, ਜਿਹੜੀ ਸਾਡੇ ਹਰੀਗੜ੍ਹ ਵਾਲੀ ਨਹਿਰ ਆ ਗਈ। ਤੇ ਉਹ ਜਿਹੜਾ ਤੁਸੀਂ ਦੇਖ ਸਕਦੇ ਹੋ ਸਪੈਦੇ ਨੇ, ਉਹ ਨਹਿਰ ਦੇ ਸਪੈਦੇ ਨੇ। ਉਹ ਕਿੰਨੀ ਕੁ ਦੂਰ ਆ ਜੀ ਇੱਥੋਂ?
10 ਕੁ ਕਿੱਲਿਆਂ ਦੀ ਵਾਹੀ ਤੇ ਵੀਰੇ ਉਰੋਂ।
10 ਕੁ ਕਿੱਲਿਆਂ ਦੀ?
ਹਾਂ, ਮੈਂ ਵਿੱਚ ਲੋਕ ਐਂ ਕਹਿੰਦੇ ਨਾ ਵੀ ਕਿੱਥੋਂ ਆ ਗਿਆ, ਇਹਨਾਂ ਨੂੰ ਵੀ ਜਾਣਕਾਰੀ ਖਾਤਰ ਵੀ ਇਹ ਰੋਪੜ ਤੋਂ ਆਉਂਦੀ ਹੈਗੀ ਨਹਿਰ, ਉੱਧਰੋਂ ਆਉਂਦੀ ਆ, ਹਨਾ ਜੀ? ਤੇ ਆ ਸਕਦੇ ਕੋਈ ਵੱਡੀ।
ਅਸੀਂ ਵੀ ਇਹੀ ਗੱਲ ਕਹੀ ਸੀ ਕਿ ਜਿਵੇਂ ਹੁਣ ਆਹ ਫਲੱਡ ਗੇਟ ਖੋਲ੍ਹੇ ਸੀ ਨਾ, ਵੀ ਉੱਥੇ ਉਹਦੇ ਵਿੱਚ ਜੰਗਲਾਂ ਵਿੱਚੋਂ ਇਹੀ ਕਾਰਨ ਹੋ ਸਕਦਾ ਵੀ ਨਹਿਰੇ ਨਹਿਰ ਆਇਆ ਹੋ ਸਕਦਾ। ਬਿਲਕੁਲ। ਜਿਵੇਂ ਬਾਈ ਇਹ ਇੱਕ ਪਿੰਜਰਾ ਲੱਗਿਆ ਹਨਾ, ਇਹ ਤੋਂ ਤੁਹਾਡਾ ਮਨ ਸੰਤੁਸ਼ਟ ਆ ਵੀ ਇੱਕ ਪਿੰਜਰੇ ਠੀਕ ਹੈ ਜਾਂ ਪਿੰਜਰੇ ਕਈ ਹੋਣੇ ਚਾਹੀਦੇ ਆ?
ਹਾਂਜੀ। ਤੇ ਪਿੰਜਰੇ ਹੋਣੇ ਤਾਂ ਕਈ ਚਾਹੀਦੇ ਜੀ, ਜਿਵੇਂ ਮਹਿਕਮੇ ਵਾਲੇ ਦੇਖ ਰਹੇ ਆ ਜੀ। ਹਾਂ। ਤੇ ਵੀ ਜੇ ਸਾਨੂੰ ਇਹ ਕਹਿ ਰਹੇ ਵੀ ਜੇ ਸਾਨੂੰ ਲੋੜ ਪਈ ਕੱਲ੍ਹ ਨੂੰ, ਮੰਨ ਕੇ ਆਪਦੇ ਦੇਖਦੇ ਆ ਸਬੂਤ ਸਬਾਤ ਹੋਰ। ਅੱਛਾ। ਵੀ ਅਸੀਂ ਇਦੂੰ ਵੱਡਾ ਸਟੈਪ ਚੱਕਾਂਗੇ, ਪਿੰਜਰੇ ਹੋਰ ਵੀ ਲਾਵਾਂਗੇ।
ਹੋਰ ਚਾਹੀਦੇ ਜੀ, ਇਕੱਲੇ ਪਿੰਜਰੇ ਨਾਲ ਨਹੀਂ ਕੁਝ ਬਣਦਾ।
ਠੀਕ ਹੈ। ਮੰਨ ਲਓ ਇੱਥੇ 10-15 ਕਿੱਲੇ ਆਲੇ ਦੁਆਲੇ ਦੂਰ ਦੂਰ ਤੱਕ ਲਾਏ ਹੋਣ, ਹਨਾ?
ਦੇਖਿਆ ਜਾ ਰਿਹਾ ਇੱਥੋਂ ਜਿਵੇਂ ਹੁਣ ਭੱਠਲਾਂ ਇੱਥੋਂ ਹੋਊ ਜੀ 5-7 ਕਿਲੋ, ਆਪਣੇ ਇੱਥੋਂ ਖੇਤਾਂ ਵਿੱਚ ਦੀ ਜਾਣਾ ਹੋਵੇ, ਇੱਥੋਂ ਦੀ ਹੋਊ ਜੀ 4 ਕਿਲੋਮੀਟਰ।
ਲੱਗੇ ਹੋਣ ਜੀ।
ਹਾਂ, ਹਾਂ, ਹਾਂ।
ਉਹ ਉੱਥੇ ਵੀ ਦੇਖਿਆ ਗਿਆ ਜੀ।
ਉੱਥੇ ਹੀ ਪੈੜਾਂ?
ਹਾਂ, ਇੱਧਰ ਪੰਪ ਇੱਥੋਂ 4 ਹੋਊਗਾ ਜੀ, 4 ਕਿਲੋਮੀਟਰ, ਉੱਧਰ ਵੀ ਦੇਖਿਆ ਗਿਆ।
ਇੱਧਰ ਕਿਹੜੇ ਰੋਡ ਤੇ ਆ ਪੰਪ ਉਹ?
ਉਹ ਪੰਪ ਕੱਟੂ ਤੋਂ ਬਾਲੀਆਂ ਰੋਡ।
ਕੱਟੂ ਤੋਂ ਬਾਲੀਆਂ ਰੋਡ ਤੇ ਜਿਹੜਾ ਪੰਪ ਆ।
ਉੱਧਰ ਪੈੜਾਂ।
ਠੀਕ ਆ। ਇੱਥੋਂ ਜਮਾਂ ਸਿੱਧਾ ਹੀ ਆ ਗਿਆ ਜੀ ਲਾਈਏ, ਹਨਾ? ਖੇਤਾਂ ਵਿੱਚ ਦੀ ਲਾਈਏ।
ਉੱਧਰ ਇੱਥੋਂ ਸੂਆ ਆ ਗਿਆ, ਉੱਥੋਂ ਪੈੜਾਂ ਨੇ ਉੱਥੇ, ਇੱਧਰ ਮੰਨ ਕੇ ਚੱਲੋ ਵਿਚਾਲੇ।
ਠੀਕ ਹੈ।
ਤੇ ਹਾਂ।
ਉਹ ਅੱਜ ਦੇਖਣ ਨੂੰ ਮਿਲੀਆਂ ਨੇ ਪੈੜਾਂ?
ਪੈੜਾਂ, ਹਾਂ, ਜੋ ਕਹਿ ਰਹੇ ਨੇ,
ਅੱਜ ਕਹਿੰਦੇ ਜੀ, ਉਹ ਖੇਤ ਵਾਲੇ ਆ ਕੇ ਗਏ ਨੇ ਉਰੇ।
ਖੇਤ ਵਾਲੇ ਆ ਕੇ ਗਏ ਨੇ।
ਠੀਕ ਹੈ।
ਉਹ ਕਹਿੰਦੇ ਵੀ ਤਾਜ਼ੀਆਂ ਪੈੜਾਂ ਨੇ ਇੱਥੇ ਵੱਟਾਂ ਤੇ।
ਠੀਕ ਹੈ। ਗੱਲ ਉਹੀ ਆ ਬਾਈ ਵੀ ਸ਼ਿਕਾਰ ਲੱਭਦਾ ਕਿਤੇ ਵੀ ਜਾ ਸਕਦਾ, ਹਨਾ? ਜਿਵੇਂ ਕੁੱਤਿਆਂ ਦੀਆਂ ਆਵਾਜ਼ਾਂ ਵਗੈਰਾ ਬਾਈ, ਤੁਸੀਂ ਕਹਿੰਦੇ ਸੀਗੇ ਵੀ ਕੁੱਤੇ ਉਹ ਕਰਦੇ ਆ, ਕੁੱਤਿਆਂ ਦਾ ਕੋਈ ਰਿਐਕਸ਼ਨ ਦੇਖਣ ਨੂੰ ਮਿਲਿਆ ਹੋਰ?
ਕੁੱਤਾ ਦੱਸੋ ਯਾਰ, ਇਹ ਖੇਤ ਚ ਘਰ ਆਈ ਨਾ ਉਰੇ।
ਤੁਹਾਡਾ ਘਰ ਕਿਹੜਾ ਆ ਗਿਆ ਜੀ?
ਆ ਗਿਆ ਜੀ ਸਾਹਮਣੇ ਘਰ।
ਇੱਕ ਮਿੰਟ ਦਿਖਾ ਦਈਏ ਆਪਾਂ। ਉਹ ਸਾਹਮਣਾ ਘਰ ਤੁਹਾਡਾ ਜੀ? ਫਿਰ ਤਾਂ ਡੰਗਰ ਪਸ਼ੂ ਆਪਾਂ ਕਹੀਏ ਵੀ ਜਾਨ ਤੇ ਬਣੀ ਵੀ ਆ, ਹਨਾ?
ਬਹੁਤ ਔਖਾ ਜੀ।
ਅੱਛਾ, ਕੁੱਤਿਆਂ ਦਾ ਕੀ ਆ ਜੀ ਵੀ ਪਹਿਲਾਂ ਕੁੱਤੇ
ਰਾਤ ਨੂੰ ਬਹਿ ਕੇ ਕੱਟਦੇ ਆ ਜੀ, ਡਰਦੇ ਹੁਣ।
ਠੀਕ ਹੈ।
ਹੋਰ ਡੰਗਰਾਂ ਕਨੀ ਨਿਗਾਹ ਰੱਖਦੇ ਆ ਬਿੰਦੇ ਬਿੰਦੇ।
ਵੀ ਕੁੱਤੇ ਆਪਣੇ ਰਾਤ ਨੂੰ ਰੋਂਦੇ ਕੁਰਲਾਉਂਦੇ ਨੇ ਜਾਂ ਕੀ ਉਹ ਆ ਜੀ?
ਕੁੱਤੇ ਤਾਂ ਚਿੰਗ ਚਿੰਘਾੜਾ ਪਾਉਂਦੇ ਆ ਜੀ ਬਹੁਤ।
ਠੀਕ ਹੈ।
ਹਾਂ, ਫਿਰਦੇ ਹੀ ਰਹਿੰਦੇ ਕੁੱਤੇ ਤਾਂ।
ਫਿਰ ਵੀ ਪਤਾ ਲੱਗ ਜਾਂਦਾ ਵੀ ਦੂਰੋਂ ਕੋਈ ਓਪਰਾ ਜਾਨਵਰ ਆ, ਹਨਾ?
ਹਾਂ, ਇੱਕ ਦਿਨ ਇੱਥੇ ਬਹੁਤ ਰਾਤ ਨੂੰ ਕੁੱਤਿਆਂ ਨੇ ਗਾਹ ਪਾਇਆ ਜੀ, ਕੋਠੇ ਤੇ ਚੜ੍ਹ ਕੇ ਦੇਖਿਆ ਸੀ।
ਠੀਕ ਹੈ।
ਬੈਟਰੀਆਂ ਬੂਟਰੀਆਂ ਵੀ ਮਾਰੀਆਂ ਨੇ।
ਹਾਂ।
ਬਹੁਤ ਚਿੰਗ ਚਿੰਘਾੜਾ ਪਾਉਂਦੇ ਕੁੱਤੇ।
ਜਿਵੇਂ ਕੋਈ ਰੋਜ਼ ਰੂਜ਼ ਮਰਿਆ ਮੁਰਿਆ ਤਾਂ ਨਹੀਂ ਮਿਲਿਆ, ਕੋਈ ਹੋਰ ਜਾਨਵਰ ਮਰਿਆ ਹੋਇਆ?
ਨਹੀਂ ਮਿਲਿਆ, ਊਂ ਜਿਉਂਦੇ ਦੋ ਫਿਰਦੇ ਆ ਜੀ ਇੱਥੇ, ਛੋਟੇ ਛੋਟੇ ਬੱਚੇ।
ਠੀਕ ਹੈ।
ਉਹ ਉਟਲੇ ਫਿਰਦੇ ਜੀ, ਉਹ ਪੂਰਾ ਘਬਰਾਏ ਫਿਰਦੇ ਜੀ। ਅੱਗੇ ਉਹਨਾਂ ਹੀ ਉਰੇ 18-20 ਰੋਜ਼ਾਂ ਦੀ ਸਾਡੇ ਡਾਰ ਤੀ ਪੂਰੀ।
ਠੀਕ ਹੈ।
ਹੁਣ ਇੱਕ ਹਫ਼ਤਾ ਹੋ ਗਿਆ, ਮੈਨੂੰ ਦੇਖੀ ਨਹੀਂ ਜਾ ਰਹੀ, ਇੱਕ ਦੋ ਰੋਜ਼ ਉਹ ਉਟਲੇ ਫਿਰਦੇ ਨੇ, ਹੱਫਲੇ ਫਿਰਦੇ ਨੇ ਪੂਰੇ, ਕੋਈ ਕਦੇ ਐਂ ਲੰਘ ਜਾਂਦੇ ਨੇ, ਭੱਜ ਕੇ ਐਂ ਲੰਘ ਜਾਂਦੇ।
ਵੀ ਪਹਿਲਾਂ ਇੱਥੇ 18-20 ਫਿਰਦੇ ਹੁੰਦੇ।
ਘਰ ਘਰੀ ਖੜੇ ਸੀ ਉਰੇ, ਹਟਾਏ ਤੋਂ ਹਟਦੇ ਨਹੀਂ ਸੀ, ਮਸਾਂ ਤੁਰਦੇ ਸੀ।
ਡਰੇ ਜੇ ਫਿਰਦੇ ਆ ਜੀ, ਡਰੇ ਜੇ ਹਾਂ, ਬਸ ਐਂ ਪਾਗਲ ਜੇ ਹੋਏ ਫਿਰਦੇ ਆ ਉਹ ਵੀ।
ਫਿਰਦੇ ਹੁਣ ਦੋ ਕੁ ਰੋਜ਼ ਰਹੇ।
ਵੀ ਤੁਹਾਨੂੰ ਕਿੰਨੇ ਕੁ ਦਿਨ ਹੋ ਗਏ, ਹੋ ਸਕਦਾ ਵੀ ਹਫ਼ਤਾ ਹੋ ਗਿਆ ਵੀ ਤੁਸੀਂ ਇਹ ਦੇਖੇ ਨੂੰ?
5 ਤੋਂ 6 ਦਿਨ ਹੋ ਗਏ ਜੀ।
6-7 ਦਿਨ ਹੋ ਗਏ ਜੀ।
6-7 ਦਿਨ ਹੋ ਗਏ। ਪਹਿਲਾਂ ਤੁਸੀਂ ਆਪਦੇ ਲੈਵਲ ਤੇ ਹੀ ਆਉਂਦੇ, ਹਨਾ?
ਦੋ ਦਿਨ ਆਪਦੇ ਲੈਵਲ ਤੇ ਜੀ ਉਹ ਕਰਿਆ, ਫੇਰ ਮੰਨ ਕੇ ਚਲੋ ਸਾਨੂੰ ਤਸੱਲੀ ਹੋਈ ਆ ਵੀ ਕੋਈ ਚੀਜ਼ ਖਤਰਨਾਕ ਹੈਗੀ ਆ। ਫੇਰ ਅਸੀਂ ਗਾਹਾਂ ਮਹਿਕਮੇ ਵਾਲਿਆਂ ਨੂੰ ਦਰਖਾਸਤ ਦਿੱਤੀ ਹੈ ਜੀ।
ਠੀਕ ਹੈ।
ਤੇ ਫੇਰ ਮਹਿਕਮੇ ਵਾਲਿਆਂ ਨੇ ਆ ਕੇ ਉਰੇ ਆਪਦੀ ਪੜਤਾਲ ਕਰੀ ਹੈ, 3-4 ਦਿਨ ਹੋ ਗਿਆ ਵੀ ਰੋਜ਼ ਪੈੜਾਂ ਪੂੜਾਂ ਤੇ।
ਜਿਵੇਂ ਆਪਾਂ ਕੱਲ੍ਹ ਵੀਡੀਓ ਪਾਈ ਤੀ, ਉਦੋਂ ਬਾਅਦ ਕੋਈ ਹੋਰ ਸਰਕਾਰੀ ਪ੍ਰਸ਼ਾਸਨ ਦਾ ਬੰਦਾ ਜੰਗਲਾਤ ਮਹਿਕਮੇ ਤੋਂ ਬਿਨਾਂ, ਜਿਵੇਂ ਕੋਈ ਪੰਜਾਬ ਲੈਵਲ ਦੀ ਟੀਮ ਕੋਈ ਆਈ ਹੈ ਜਾਂ ਕਿਵੇਂ ਕੋਈ ਤੁਹਾਡੇ ਨਾਲ, ਜਾਂ ਇਹ ਦੱਸਦੇ ਹੋਣਗੇ ਵੀ ਕੋਈ ਉਸ ਲੈਵਲ ਦੀ ਕਾਰਵਾਈ ਹੋ ਰਹੀ ਹੈ ਜਾਂ ਕਿਵੇਂ ਹੈ?
ਕਾਰਵਾਈ ਤੇ ਦੇਖੋ,
ਇਹ ਇਹੀ ਫਿਰਦੇ ਜੀ, ਅਫਸਰ ਆਏ ਤੇ ਕੱਲ੍ਹ ਵੀ ਆ ਕੇ ਗਏ ਨੇ ਜੀ।
ਅਫਸਰ ਆਪ ਜੀ ਜਿਵੇਂ ਸਾਰੇ ਹੁਣ ਇਹ ਉਹ ਬਲਾਕ ਅਫਸਰ ਉਰੇ ਰੋਜ਼ ਦਾ।
ਠੀਕ ਹੈ। ਅੱਛਾ।
ਵੀ ਉਹ ਆਪਦਾ ਗੇੜਾ ਮਾਰ ਕੇ ਗਏ ਨੇ, ਆਪਦਾ ਸਾਰਾ ਕੁਝ ਉਹਨਾਂ ਨੇ।
ਹਜੇ ਫਿਰ ਉਹ ਉਹਨਾਂ ਦੇ ਹਿਸਾਬ 'ਚ ਕਲੀਅਰ ਵੀ ਨਹੀਂ ਹੈਗਾ ਵੀ ਕੀ ਚੀਜ਼ ਆ, ਹਨਾ? ਹਾਂ, ਵੀ ਕਿਸੇ ਰਿਹਾਇਸ਼ੀ ਇਲਾਕੇ ਦੇ ਵਿੱਚ ਹੋਵੇ ਫੇਰ ਚੱਲ ਗਤੀਵਿਧੀਆਂ ਤੇਜ਼ ਕਰ ਦੇਣ। ਪਰ ਹੁਣ ਫਿਲਹਾਲ ਭਰਾਵੋ ਇਹਨਾਂ ਨੇ ਇੱਕ ਪਿੰਜਰਾ ਲਾਇਆ, ਪਰ ਜਿੱਥੇ ਤੱਕ ਵੀ ਆਮ ਲੋਕਾਂ ਦੀ ਰਾਏ ਆ ਗਈ ਜਾਂ ਅਸੀਂ ਵੀ ਆਪਦੇ ਵੱਲੋਂ ਬੇਨਤੀ ਕਰਦੇ ਆਂਗੇ ਵੀ ਪੰਜ ਸੱਤ ਪਿੰਜਰੇ ਹੋਰ ਹੋਣ। ਤੇ ਇੱਕ ਬੇਨਤੀ ਹੈ ਵੀ ਇਹਦੇ ਵਿੱਚ ਜਿਵੇਂ ਕੱਲ੍ਹ ਮਰਿਆ ਹੋਇਆ ਮੁਰਗਾ ਟੰਗਤਾ ਸੀ ਬਾਈ, ਹਨਾ?
ਹਾਂਜੀ, ਹਾਂ, ਮਰਿਆ।
ਪਰ ਕਹਿੰਦੇ ਵੀ ਸ਼ੇਰ ਆ ਜਿਹੜਾ, ਉਹ ਮਰਿਆ ਹੋਇਆ ਸ਼ਿਕਾਰ ਕਦੇ ਨਹੀਂ ਖਾਂਦਾ, ਸ਼ੇਰ ਹਮੇਸ਼ਾ ਜਿਉਂਦਾ ਸ਼ਿਕਾਰ ਕਰਦਾ।
ਇਹਨਾਂ ਨੇ ਆਪਦੇ ਡਾਕਟਰ ਸਾਹਿਬਾਨਾਂ ਨੇ ਜਿਵੇਂ ਇਹਨਾਂ ਨੂੰ ਕਿਹਾ ਹੈਗਾ ਜੀ, ਇਹਨਾਂ ਦੇ ਬੈਠੇ ਨੇ ਵੀ ਕਿ ਇੱਥੇ ਟੰਗੋ, ਆਹ ਦਿਸ਼ਾ ਟੰਗੋ, ਇਹਨਾਂ ਨੂੰ ਉਹ ਹਿਸਾਬ ਨਾਲ ਹੀ ਉਹ ਟੰਗੇ।
ਉਸ ਹਿਸਾਬ ਤੇ ਟੰਗਿਆ ਜਿਵੇਂ ਗਾਈਡਲਾਈਨ ਨੇ ਇਹਨਾਂ ਦੀਆਂ।
ਗਾਈਡਲਾਈਨ ਦੇ, ਹਾਂਜੀ, ਹਾਂ।
ਹਾਂ, ਬਿਲਕੁਲ।
ਕਾਰਵਾਈ ਕਰ ਰਹੇ ਜੀ।
ਠੀਕ ਹੈ।
ਹਾਂਜੀ, ਹਾਂ, ਹਾਂ।
ਤੇ ਬਾਈ ਜਦੋਂ ਤੁਸੀਂ ਸਵੇਰੇ ਆਏ ਤਾਂ ਉਦੋਂ ਦੇ ਵਿੱਚ ਕੋਈ ਜਾਨਵਰ ਫਸਿਆ ਜਾਂ ਕਿਵੇਂ ਹੈ?
ਨਹੀਂ ਜੀ, ਅਸੀਂ ਰਾਤ ਪਹਿਲਾਂ ਮੰਨ ਕੇ ਚੱਲੋ 8-9 ਵਜੇ ਤੱਕ ਉਰੇ ਸੀਗੇ ਜੀ, ਹੈ ਨਾ ਜੀ।
ਠੀਕ ਹੈ।
ਤੇ ਉਰੇ ਕੋਈ ਮੰਨ ਕੇ ਚੱਲੋ ਜਿਵੇਂ ਮੀਟ 5 ਕੁ ਵਜੇ ਲਗਾਤਾ ਸੀਗਾ ਜੀ, ਉੱਥੋਂ 8-9 ਵਜੇ ਤੱਕ ਰਾਖੀ ਰੱਖੀ, ਕੁਛ ਨਹੀਂ। ਤੜਕੇ ਹੀ 5 ਵਜੇ ਆਏ ਆ ਜੀ ਉਰੇ। ਹਾਂ। ਤੇ ਉਵੇਂ ਹੀ ਪਿਆ ਤੀ ਸਾਰਾ ਕੁਛ।
ਠੀਕ ਹੈ।
ਤੇ ਉਦੋਂ ਬਾਅਦ 5 ਵਜੇ ਤੋਂ ਬਾਅਦ ਉਦੋਂ ਅਸੀਂ 8 ਕੁ ਵਜੇ ਆਏ ਆ ਜੀ, ਉਦੋਂ ਕੁੱਤਾ ਫਸਿਆ ਪਿਆ ਸੀਗਾ ਜੀ ਇੱਕ।
ਕੁੱਤਾ ਫਸ ਗਿਆ?
ਕੁੱਤਾ ਫਸ ਗਿਆ ਸੀ ਜੀ।
ਦੂਰੋਂ ਦੇਖਣ ਨੂੰ ਇੱਕ ਵਾਰੀ ਭੁਲੇਖਾ ਪੈ ਗਿਆ ਹੋਣਾ ਵੀ ਲੱਗ ਗਿਆ।
ਭੁਲੇਖਾ ਪਿਆ ਸੀ ਦੂਰੋਂ ਦੇਖਣ ਦਾ ਜੀ, ਲਵੇ ਹਥਿਆਰ ਹਥੂਰ ਲੈ ਕੇ ਗਏ ਆ ਜੀ ਐਂ।
ਠੀਕ ਹੈ।
ਹਾਂਜੀ, ਹਾਂ।
ਵੀ ਕੀ ਪਤਾ ਕੋਈ ਬਘਿਆੜ ਬਘਿਊੜੀ ਹੋਵੇ ਜਾਂ ਕੁਛ ਹੋਰ ਹੋਵੇ, ਹਨਾ? ਹਾਂ, ਹਾਂ। ਹਾਂ, ਵੀ ਜਿਵੇਂ ਕੁੱਤਾ ਕਾਲਾ ਹੋ ਸਕਦਾ ਜਾਂ ਕਿਸੇ ਹੋਰ ਰੰਗ ਦਾ। ਹਾਂ।
ਡਰ ਤਾਂ ਡਰ ਹੀ ਹੈ ਜੀ।
ਡਰ ਤਾਂ ਡਰ ਹੀ ਆ ਜੀ, ਬਿਲਕੁਲ ਜੀ, ਜਾਨ ਤੇ ਬਣੀ ਵੀ ਹੈਗੀ। ਪਰ ਫਿਰ ਵੀ ਭਰਾਵੋ ਇੱਕ ਵਾਰੀ ਬੇਨਤੀ ਆ ਵੀ ਜੋ ਵੀ ਕੋਈ ਬਾਈ ਦੇਖਣ ਆਉਂਦੇ ਆ, ਜਿਵੇਂ ਤੁਸੀਂ ਦੱਸਦੇ ਹੋ ਵੀ ਲੋਕ ਦੂਰੋਂ ਦੂਰੋਂ ਗੱਡੀਆਂ ਲੈ ਕੇ ਆਉਂਦੇ ਆ ਨਾ।
ਅੱਜ ਵੀ ਬਹੁਤ ਆਏ ਨੇ ਜੀ।
ਬਹੁਤ ਆਏ ਨੇ।
ਅੱਛਾ।
ਅੱਜ ਹੰਡਿਆਏ ਤੋਂ ਆਉਂਦੇ ਨੇ, ਵਿੱਚ ਹੰਡਿਆਏ ਤੋਂ, ਇੱਕ ਕਹਿੰਦਾ ਮੈਂ ਹੰਡਿਆਏ ਤੋਂ ਆਇਆ।
ਬਹੁਤ ਦੂਰੋਂ ਦੂਰੋਂ।
ਅਸਲ 'ਚ ਲੋਕਾਂ ਨੂੰ ਚੰਬ ਵਾਲਾ ਹੋ ਜਾਂਦਾ ਆਪਣੇ, ਹਨਾ?
ਇਹੀ ਗੱਲ ਕਹਿ ਰਿਹਾ।
ਚੰਬਲਾਹਟ ਵਾਲੀ ਹੋਈ।
ਵੀ ਵੀਰ ਬਣ ਕੇ ਉਰੇ ਵੀ ਆਓ ਨਾ, ਇਹ ਕੋਈ ਉਸ ਵਾਲੀ ਗੱਲ ਨਹੀਂ ਹੈਗੀ।
ਸਹੀ ਗੱਲ ਹੈ।
ਸੀਰੀਅਸ ਗੱਲ ਹੈ ਜੀ ਇਹ। ਤੇ ਉਰੇ ਆ ਕੇ ਉਰੇ ਗੱਡੀਆਂ ਆ ਜਾਂਦੇ ਨੇ, ਦੇਖਣ ਵਗ ਜਾਂਦੇ ਨੇ।
ਅੱਗੇ ਵਗ ਜਾਂਦੇ ਆ।
ਵਗ ਜਾਂਦੇ ਨੇ ਗੱਡੀਆਂ ਲੈ ਲੈ।
ਇਹ ਤਾਂ ਹੀ ਉਹਨੇ ਮੁਲਾਜ਼ਮ ਬਹਾ ਕੇ ਗਏ ਨੇ, ਉਹਨਾਂ ਨੂੰ ਵੀ ਲਵੇ ਨਾ ਲੱਗਣ ਦਿਓ।
ਤਾਂ ਹੀ ਉਹ ਕਰਿਆ ਜੀ ਕਿਉਂ ਆਇਆ ਜੀ ਉਰੇ, ਜਿਵੇਂ ਹੁਣ ਪਿੰਜਰੇ ਲਗਾਏ ਗਏ ਨੇ, ਉਰੇ ਕੋਈ ਆ ਗਿਆ ਦੇਖਣ, ਉਹ ਜਾਨਵਰ ਟਲ ਗਿਆ ਜੀ, ਇਹ ਬਹੁਤ ਰੁਕਾਵਟ ਆਉਂਦੀ ਹੈ। ਇਹ ਸੁੰਨ ਸਰਾਏ ਭਾਲਦਾ ਜੀ ਫੇਰ ਇਹ।
ਸੁੰਨ ਸਰਾਏ ਭਾਲਦਾ, ਹਾਂ। ਅਸਲ 'ਚ ਕੀ ਗੱਲ ਆ, ਉਹ ਵੀ ਡਰਦਾ ਤਾਂ ਹੁੰਦਾ ਨਾ ਵੀ ਕਿਤੇ ਮੈਨੂੰ ਕੋਈ ਖਤਰਾ ਨਾ ਹੋਵੇ, ਕੁਛ ਹੋਰ ਨਾ ਹੋਵੇ, ਹਨਾ। ਕੋਈ ਵੀ ਜਾਨਵਰ ਓਨਾ ਟਾਈਮ ਅਟੈਕ ਨਹੀਂ ਕਰਦਾ ਜਿੰਨਾ ਟਾਈਮ ਉਹਨੂੰ ਐਂ ਲੱਗਦਾ ਜੀ ਮੇਰੀ ਕੋਈ ਜਾਨ ਤੇ ਨਹੀਂ ਬਣੀ ਹੈਗੀ। ਬਿਲਕੁਲ ਭਰਾਵੋ, ਬਾਈ ਹੋਰੀਂ ਕਹਿੰਦੇ ਵੀ ਲੋਕਾਂ ਨੇ ਚੰਬ ਹੀ ਬਣਾ ਲਿਆ, ਕੋਈ ਹੰਡਿਆਏ ਤੋਂ ਆਉਂਦਾ, ਕੋਈ ਬਠਿੰਡੇ ਤੋਂ ਆਉਂਦਾ, ਕੋਈ ਬਰਨਾਲੇ ਤੋਂ ਆਉਂਦਾ, ਕੋਈ ਇੱਧਰੋਂ ਪਟਿਆਲੇ ਤੋਂ ਆਉਂਦਾ। ਬੰਦਾ ਕਹਿੰਦਾ ਵੀ ਸ਼ੇਰ ਦੇਖ ਕੇ ਆਈਏ, ਸ਼ੇਰ ਦੇਖ ਕੇ ਆਈਏ, ਹਨਾ। ਉਰੇ ਕੋਈ ਸਰਕਸ ਦਾ ਸ਼ੇਰ ਤਾਂ ਹੈ ਨਹੀਂਗਾ ਵੀ ਉਹਨੂੰ ਉਵੇਂ ਦੇਖ ਲਓਗੇ, ਹਨਾ। ਉਧਰ ਜਾਂਦੇ ਨੇ ਬੰਦੇ, ਬਾਈ ਹੋਰੀਂ ਕਹਿੰਦੇ ਵੀ ਇੱਥੇ ਰੋਡ ਤੇ ਗੱਡੀਆਂ ਰੋਕ ਕੇ ਲੋਕ ਆਹ ਰਸਤਾ ਜਾਂਦੇ ਨੇ। ਘੱਟੋ ਘੱਟ ਮੇਰੇ ਖਿਆਲ 'ਚ 10 ਕਿੱਲੇ ਵਾਹੀ ਹੋਊ ਬਾਈ ਤੁਹਾਡੇ ਖੇਤ ਤੱਕ ਜਾਣ ਨੂੰ, ਹਨਾ?
ਹਾਂਜੀ, ਹਾਂਜੀ, ਹੈਗੀ ਆ ਜੀ, ਹੈਗੀ ਆ ਜੀ।
10-15 ਕਿੱਲੇ ਵਾਹੀ ਆ, ਉਧਰ ਜਾਂਦੇ ਨੇ। ਕੋਈ ਅਣਸੁਖਾਵੀਂ ਘਟਨਾ ਘਟ ਗਈ। ਹੋ ਸਾਹਮਣੇ ਦੇਖ ਲਓ, ਮੱਕੀ ਮੱਕੀ ਆ ਪੂਰੀ, ਜਿੱਥੇ ਆਹ ਵੀਰ ਨੂੰ ਦਿਸਿਆ ਸੀਗਾ, ਸਾਰੀ ਮੱਕੀ ਦੇ ਵਿੱਚ ਇੱਕ ਮੱਕੀ ਚੋਂ ਨਿਕਲ ਕੇ ਦੂਜੀ ਮੱਕੀ 'ਚ ਵੜ ਗਿਆ। ਤੇ ਬਾਈ ਭੱਠਲਾਂ ਵਾਲੇ ਵੀਰਾਂ ਨੇ ਵੀ ਇਹੀ ਗੱਲ ਕਹੀ।
ਹਾਂਜੀ।
ਬਾਈ ਮਲਕੀਤ ਆ ਭੱਠਲਾਂ ਤੋਂ, ਕਹਿੰਦਾ ਮੇਰਾ ਚਾਚਾ ਕਹਿੰਦਾ ਜੀ ਮੈਂ ਛੋਟਾ ਜਿਹਾ ਜਾਨਵਰ ਦੇਖਿਆ, ਜਿਵੇਂ ਬੱਚਾ ਨਹੀਂ ਹੁੰਦਾ, ਉਵੇਂ ਦੇਖਿਆ।
ਹਾਂਜੀ, ਹਾਂ, ਹਾਂ। ਹਾਂਜੀ, ਹਾਂ।
ਪਰ ਫਿਰ ਬੰਦੇ ਨੂੰ ਐ ਹੋ ਜਾਂਦਾ ਵੀ ਯਾਰ ਕੁਝ ਹੋਰ ਹੋਊਗਾ, ਹਨਾ, ਕਿਉਂ ਆਪਾਂ ਕਿਹੜਾ ਕਦੇ ਸ਼ੇਰ ਦੇਖੇ ਨੇਗੇ ਵੀ ਜਾਂ ਕੋਈ ਉਹ ਹੈਗਾ ਉਸ ਤਰ੍ਹਾਂ ਦਾ ਗਾ, ਜਾਂ ਕੋਈ ਹੋਰ ਉਹ ਆ।
ਵਿੱਚ ਲੋਕ ਜੀ ਕਮੈਂਟ ਕਰ ਰਹੇ, ਉਹ ਕਹਿੰਦੇ ਵੀ ਸੂਰ ਹੋ ਸਕਦਾ ਜੀ। ਸੂਰ ਸਾਡੇ ਉਰੇ ਬਹੁਤ, ਸੂਰ ਤੇ ਰੋਜ਼ ਬਹੁਤ ਕਈ
ਉਹ ਤਾਂ ਆਪਣੇ ਵਾਧੂ ਫਿਰਦੇ ਨੇ ਬਾਈ, ਹਾਂ।
ਸਾਨੂੰ ਚੰਗੀ ਤਰ੍ਹਾਂ ਪਛਾਣ ਆ ਜੀ ਵੀ ਉਹ ਕੀ ਚੀਜ਼ ਹੈ।
ਬਿਲਕੁਲ। ਆਪਣੇ ਉਰੇ ਜੰਗਲੀ ਸੂਰ ਤਾਂ ਆਪਣੇ ਆਹ ਨਹਿਰ ਦੇ ਜਿੰਨੇ ਲਵੇ ਲਵੇ ਖੇਤ ਨੇ, ਸਾਰਿਆਂ ਦੇ ਸੂਰ ਹੋ ਗਏ, ਰੋਜ਼ ਹੋ ਗਏ, ਵਾਧੂ ਫਿਰਦੇ ਆ।
ਹਾਂਜੀ, ਹਾਂ।
ਬਿਲਕੁਲ ਬਾਈ। ਕਈ ਵਾਰ ਜਿਵੇਂ ਉਹਨਾਂ ਨੂੰ ਬੱਚਾ ਦੇਖਿਆ, ਉਹਨਾਂ ਨੂੰ ਐਂ ਹੋ ਗਿਆ, ਕਹਿੰਦੇ ਸਾਨੂੰ ਉਦੋਂ ਐਂ ਲੱਗਿਆ ਵੀ ਕਿਤੇ ਖੇਤਾਂ ਵਾਲਾ ਬਿੱਲਾ ਹੈ।
ਹਾਂਜੀ, ਹਾਂ, ਨਹੀਂ।
ਵੀ ਜਿਵੇਂ ਉਹ ਹੁੰਦਾ ਨਾ, ਪਰ ਉਹ ਬੱਚਾ ਸੀਗਾ।
ਹਾਂਜੀ।
ਤੇ ਭੱਠਲਾਂ ਆਲੇ ਦੁਆਲੇ ਵੀ ਸਾਰੇ ਤੱਕ ਖੇਤਾਂ ਤੱਕ ਜਾਂਦਾ। ਕਿੰਨੀ ਕੁ ਦੂਰ ਤੱਕ ਮਾਰ ਕਰ ਸਕਦਾ ਬਾਈ ਇਹ?
ਇਹ ਮਾਰ ਮਹਿਕਮੇ ਵਾਲੇ ਦੱਸਦੇ ਸੀ ਡਾਕਟਰ ਸਾਹਿਬ, ਕਹਿੰਦੇ ਵੀ 30 ਕਿਲੋਮੀਟਰ ਤੱਕ ਵੀ ਇਹ ਮਾਰ ਕਰ ਸਕਦਾ ਜੀ, ਜਿੱਥੇ ਆਪਦਾ ਏਰੀਆ ਮੰਨ ਕੇ ਚੱਲੋ ਇਹਨੇ ਬਣਾ ਲਿਆ ਕੋਈ, ਹਾਂ। ਉੱਥੋਂ 30 ਕਿਲੋਮੀਟਰ ਤੱਕ ਆਪਦੇ ਸ਼ਿਕਾਰ ਲਈ ਜਾ ਸਕਦਾ ਜੀ।
ਠੀਕ ਹੈ। ਆਜੋ ਭਰਾ, ਉਧਰਲੇ ਪਾਸੇ ਬਾਈ ਬੈਠੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲਈਏ, ਹਨਾ, ਕਿਉਂ ਉਹਨਾਂ ਦੀ ਵੀ ਜਾਨ ਤੇ ਬਣੀ ਆ। ਫਿਰ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ ਵੀ ਤੁਸੀਂ ਉੱਥੇ ਬੈਠੋ, ਤੁਸੀਂ ਆਹ ਗੱਲਬਾਤ ਕਰੋ। ਆਪਾਂ ਬਾਈ ਹੋਰਾਂ ਨੂੰ ਪੁੱਛਦੇ ਆਂਗੇ। ਤੇ ਬਾਈ, ਜਿਵੇਂ ਤੁਹਾਡੇ ਅਫਸਰ ਸਾਹਿਬਾਨ ਕੁਝ ਦੱਸਦੇ ਹੋਣਗੇ ਵੀ ਕੀ ਚੀਜ਼ ਹੈਗੀ ਇਹ, ਕੋਈ ਹੈਗੀ ਸਮਝ ਜਾਂ ਕਿਵੇਂ ਹੈ?
ਕੁਛ ਨਹੀਂ ਸਾਨੂੰ ਦੱਸਿਆ ਜੀ।
ਕੁਛ ਨਹੀਂ ਦੱਸਿਆ?
ਨਾ ਜੀ।
ਫਿਰ ਵੀ ਕੋਈ ਮੰਨ ਲਓ ਜਿਵੇਂ ਪਹਿਲਾਂ ਕੋਈ ਆਪਣੇ ਸੰਗਰੂਰ ਬਰਨਾਲੇ ਜ਼ਿਲ੍ਹੇ 'ਚ ਕੋਈ ਪਹਿਲਾਂ ਇਹੋ ਜਿਹੀ ਘਟਨਾ ਹੋਈ ਹੈ?
ਕੋਈ ਨਹੀਂ ਹੋਈ ਜੀ।
ਕੋਈ ਨਹੀਂ ਹੋਈ? ਆਪਣੇ ਕੋਈ ਆਇਆ ਨਹੀਂ ਜਾਨਵਰ। ਮੰਨ ਲਓ ਜਿਵੇਂ ਤੁਹਾਨੂੰ ਸਰਵਿਸ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ?
ਸਾਨੂੰ ਹੋ ਗਏ ਜੀ 11 ਸਾਲ।
11 ਸਾਲ।
ਹਾਂਜੀ।
ਕਦੇ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ। ਠੀਕ ਹੈ। ਤੇ ਹੁਣ ਜਿਵੇਂ ਇਹ ਘਟਨਾ ਆ ਗਈ ਹਨਾ?
ਹਾਂਜੀ।
ਤੇ ਉਵੇਂ ਫਿਰ ਕਿਵੇਂ ਵੀ ਬਾਹਰੋਂ ਕਿਸੇ ਦੀ ਰਾਏ ਲੈਤੀ ਅਫਸਰ ਸਾਹਿਬਾਨ ਨੇ ਜਾਂ ਕਿਵੇਂ ਵੀ ਕਿਹੜੇ ਬੰਦੇ ਨਾਲ?
ਲਈ ਜਾਂਦੇ ਨੇ ਡਾਕਟਰਾਂ ਦੀ ਰਾਏ ਜੀ।
ਠੀਕ ਹੈ।
ਹਾਂ, ਪੈੜਾਂ ਪੂੜਾਂ ਦਿਖਾਈ ਜਾਂਦੇ ਨੇ, ਵੀਡੀਓ ਭੇਜੀ ਜਾਂਦੇ ਨੇ।
ਠੀਕ ਹੈ। ਜਿਵੇਂ ਆਪਾਂ ਨੈੱਟ ਤੇ ਵੀ ਸਰਚ ਮਾਰਦੇ ਆਂ ਤਾਂ ਪੈੜਾਂ ਦੇਖ ਕੇ ਤਾਂ ਐਂ ਲੱਗਦਾ ਗਾ ਵੀ ਕਿਸੇ ਜਿਵੇਂ ਸ਼ੇਰ ਚੀਤੇ ਬਘਿਆੜ ਦੀਆਂ ਉਸ ਹਿਸਾਬ ਤੇ ਹੁੰਦੀਆਂ ਨੇ ਨਾ। ਕਿਉਂ ਮੈਂ ਯੂਪੀ ਦੇ ਵਿੱਚ ਵੀ ਵੀਡੀਓ ਭੇਜੀ ਤੀ ਜੀ, ਯੂਪੀ ਲਖੀਮਪੁਰ ਖੀਰੀ ਦੇ ਵਿੱਚ, ਪੂਰਨਪੁਰ ਦੇ ਵਿੱਚ ਆਮ ਹੀ ਸ਼ੇਰ ਫਿਰਦੇ ਆ ਹੁੰਦੇ।
ਨਾ ਮੈਨੂੰ ਇੱਕ ਯੂਪੀ ਤੋਂ ਕਾਲ ਆਈ ਹੈ ਜੀ।
ਅੱਛਾ ਜੀ।
ਉਹਨਾਂ ਨੇ ਮੇਰਾ ਕਮੈਂਟ 'ਤੇ ਨੰਬਰ ਲਿਆ ਸੀਗਾ। ਹਾਂ। ਤੇ ਉਹਨਾਂ ਨੇ ਮੈਥੋਂ ਪੈੜਾਂ ਦੀਆਂ ਫੋਟੋਆਂ ਮੰਗਾਈਆਂ ਨੇ। ਹਾਂ। ਤੇ ਉਹ ਕਹਿੰਦੇ ਵੀ ਸਾਡੇ ਤਾਂ ਵੀ ਆਮ ਹੀ ਇਹ ਚੀਜ਼ਾਂ ਦੇਖੀਆਂ ਜਾ ਰਹੀਆਂ।
ਬਿਲਕੁਲ ਬਾਈ।
ਪੈੜ ਦੀ ਫੋਟੋ ਦੇਖ ਕੇ ਉਹਨਾਂ ਨੇ ਖਾਸਾ ਕਰੀ ਜੀ, ਕਹਿੰਦੇ ਵੀ ਇਹ ਸ਼ੇਰ ਦਾ ਬੱਚਾ ਜੀ, 14-15 ਮਹੀਨਿਆਂ ਦਾ ਬੱਚਾ ਹੋ ਸਕਦਾ ਜੀ ਸ਼ੇਰ ਦਾ।
ਠੀਕ ਹੈ।
ਹਾਂਜੀ ਹਾਂ, ਉਹ ਦੱਸ ਰਹੇ ਸੀਗੇ।
ਨਹੀਂ ਨਹੀਂ, ਬਿਲਕੁਲ ਬਾਈ।
ਉਹਨਾਂ ਨੇ ਦੱਸਿਆ ਵੀ ਸਾਡੇ ਵੀ ਐਂ ਘਰਾਂ 'ਚ ਵੀ ਆ ਜਾਂਦੇ ਨੇ ਸਾਰਾ।
ਉੱਥੇ ਤਾਂ ਆਮ ਹੀ ਫਿਰਦੇ ਰਹਿੰਦੇ ਆ ਬਾਈ। ਮੰਨ ਲਾ ਲੋਕ ਕਮਰਾ ਬੰਦ ਕਰਕੇ ਸੁੱਤੇ ਪਏ ਆ ਨਾ, ਤੇ ਜਾਨਵਰਾਂ ਨੂੰ ਵੀ ਉੱਥੇ ਉਸ ਹਿਸਾਬ ਤੇ ਰੱਖਦੇ ਆ। ਰਾਤ ਨੂੰ ਐ ਨਹੀਂ ਪਤਾ ਸ਼ੇਰ ਗੇੜਾ ਗੂੜਾ ਦੇ ਕੇ ਵਗ ਜੇ ਜੀ। ਨਾਰਮਲ ਹੀ ਕੰਮ ਹੋਇਆ ਪਿਆ ਜਮਾਂ।
ਸਾਡੇ ਬਹੁਤ ਵਾਰ ਪਸ਼ੂ ਜਿਵੇਂ ਕੱਟੇ ਕੁੱਟੇ ਜਾਂ ਸਾਡੇ ਕਹਿੰਦੇ ਝੋਟਾ ਖਾ ਗਏ ਸੀਗੇ ਰਾਤ ਨੂੰ। ਹਾਂ। ਚਲੋ ਵੀ ਸਾਡੇ ਬਹੁਤ ਨੁਕਸਾਨ ਹੋਇਆ, ਤੁਹਾਨੂੰ ਦੱਸ ਰਹੇ ਸੀ, ਪੈੜਾਂ ਉਹਨਾਂ ਨੂੰ ਫੋਟੋਆਂ ਭੇਜੀਆਂ ਸੀ ਮੈਂ।
ਠੀਕ ਹੈ।
ਉਹ ਕਹਿੰਦੇ ਵੀ ਹਾਂ ਵੀ ਉਹੀ ਚੀਜ਼ ਹੈ ਜੀ।
ਉਹੀ ਚੀਜ਼ ਹੈ।
ਹਾਂਜੀ ਹਾਂ।
ਬਿਲਕੁਲ ਬਾਈ, ਕਿਉਂ ਉਹਨਾਂ ਦੇ ਤਾਂ ਬਾਈ ਘਰ ਵਾਲਾ ਕੰਮ ਹੋਇਆ ਪਿਆ ਗਾ, ਰੋਜ਼ ਹੀ ਆਉਂਦੇ ਆ। ਜਿਵੇਂ ਆਹ ਖੇਤ ਨੇ ਤੇ ਨਾਲ ਬਾਈ ਜੰਗਲ ਆ, ਘੱਟੋ ਘੱਟ 100-100 ਕਿਲੋਮੀਟਰ ਦੂਰ ਹਨਾ, ਲਖੀਮਪੁਰ ਖੀਰੀ ਵਾਲੇ ਪਾਸੇ ਨੇਪਾਲ ਤੋਂ ਜੰਗਲ ਆਉਂਦਾ ਗਾ, ਜਿਹੜਾ ਸ਼ਾਰਦਾ ਡੈਮ ਦੇ ਨਾਲ ਆਉਂਦਾ ਗਾ। ਉੱਥੇ ਨਦੀ ਤੇ ਵੀ ਰਾਤ ਨੂੰ ਉਹ ਸ਼ਾਰਦਾ ਡੈਮ 'ਚੋਂ ਜਿਹੜੀਆਂ ਨਦੀਆਂ ਨਿਕਲਦੀਆਂ ਨੇ, ਉੱਥੇ ਵੀ ਪਾਣੀ ਪੀਣ ਆਉਂਦੇ ਨੇ। ਤੇ ਭਰਾਵੋ, ਅਫਸਰਾਂ ਨੇ ਹੁਣ ਬਈ ਆਹ ਕਾਰਵਾਈ ਕਰੀ ਹੈ ਤੇ ਇਹਦੇ ਵਿੱਚ ਅੱਜ ਰਾਤ ਨੂੰ ਦੇਖਦੇ ਹਾਂ ਕੀ ਆ। ਕੱਲ੍ਹ ਤਾਂ ਸਿਰਫ ਇੱਕ ਕੁੱਤਾ ਫਸਿਆ ਗਾ ਤੇ ਕਿਉਂ ਕੁੱਤਾ ਮੀਟ ਦੀ ਸਮੈਲ ਲੈ ਕੇ ਆ ਗਿਆ। ਅੱਜ ਦੇਖੋ ਕੀ ਬਣਦਾ ਜਾਂ ਕਿਹੜੇ ਪਾਸੇ ਹੋ ਜਾਂਦਾ। ਜੇਕਰ ਹੋਰ ਵੀ ਕੋਈ ਆਲੇ ਦੁਆਲੇ ਪਿੰਡਾਂ ਦੇ ਵੀਰ ਆਪਣੀ ਵੀਡੀਓ ਦੇਖਦੇ ਆ ਤਾਂ ਇੱਕ ਬੇਨਤੀ ਕਰਦੇ ਆਂਗੇ ਵੀ ਬਾਈ ਇੱਥੇ ਤੁਸੀਂ ਨਾ ਆਓ। ਚੰਬ ਦੇ ਤੌਰ ਤੇ ਆਪਣੇ ਲੋਕ ਹਾਸੀ ਮਜ਼ਾਕ 'ਚ ਲੈ ਲੈਂਦੇ ਵੀ ਸ਼ੇਰ ਆ, ਸ਼ੇਰ ਦੇਖ ਕੇ ਆਈਏ, ਹਨਾ। ਬਾਈ ਇਹ ਕੋਈ ਮਖੌਲ ਵਾਲੀ ਗੱਲ ਨਹੀਂ ਹੈਗੀ। ਜਿਹੜੇ ਵੀਰਾਂ ਦੇ ਖੇਤਾਂ ਦੇ ਵਿੱਚ ਜਾਨਵਰ ਆਏ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕੀ ਭਾਅ ਵਿਕਦੀ ਆ। ਆਹ ਮੱਕੀਆਂ ਦੇ ਅਚਾਰ ਪਾਉਣ ਵਾਲੇ ਨੇ, ਮੱਕੀਆਂ ਅਚਾਰ ਪਾਉਣ ਦੇ ਯੋਗ ਹੋ ਚੁੱਕੀਆਂ ਨੇ, ਪਰ ਕਹਿੰਦੇ ਜੀ ਨਹੀਂ ਕਰਦਾ ਬਾਈ ਇਹਦੇ ਵਿੱਚ ਕੰਬਾਈਨ ਵਾੜੀਏ ਜਾਂ ਬੰਦੇ ਵਾੜੀਏ ਵੀ ਉਹ ਕਰੀਏ, ਵੀ ਐ ਨਹੀਂ ਪਤਾ ਕੀ ਘਟਨਾ ਹੋ ਜੇ, ਕੀ ਕੋਈ ਜਾਨ ਮਾਲ ਦਾ ਨੁਕਸਾਨ ਹੋ ਜੇ, ਕੀ ਹੋ ਜੇ। ਸੋ ਭਰਾਵੋ, ਜੇਕਰ ਕੋਈ ਬਾਈ ਬੋਲਦਿਆਂ ਕੋਲੋਂ ਗਲਤੀ ਹੋ ਗਈ ਹੋਵੇ, ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆਂਗੇ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇਕਰ ਹੋਰ ਕਿਸੇ ਵੀ ਵੀਰ ਨੂੰ, ਜਿਵੇਂ ਕੋਈ ਕਈ ਵਾਰ ਕੋਈ ਫੌਜੀ ਵੀਰ ਹੁੰਦਾ ਜਾਂ ਹੋਰ ਕੋਈ ਵੀ ਵੀਰ, ਆਪਾਂ ਕਹੀਏ ਕਿਸੇ ਨੂੰ ਜਾਣਕਾਰੀ ਹੈਗੀ ਆ ਇਸ ਚੀਜ਼ ਬਾਰੇ ਵੀ ਇਹਦਾ ਕਿਵੇਂ ਪਤਾ ਲਗਾਇਆ ਜਾ ਸਕਦਾ, ਕਿਵੇਂ ਫੜਿਆ ਜਾ ਸਕਦਾ, ਤਾਂ ਕਮੈਂਟਾਂ ਦੇ ਵਿੱਚ ਬਾਈ ਇੱਕ ਵਾਰ ਜ਼ਰੂਰ ਦੱਸਿਓ। ਧੰਨਵਾਦ, ਮਿਹਰਬਾਨੀ, thank you, love you all.